NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦੇ ਰਾਜਗੁਰੂ ਨਗਰ ਵਿੱਚ ਕਾਫੀ ਸਮੇਂ ਤੋਂ ਇੱਕ ਬੁੱਕ ਕਲੱਬ ਚੱਲ ਰਿਹਾ ਹੈ, ਜਿੱਥੇ ਹਰ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਇੱਕ ਕਿਤਾਬ ਤੇ ਚਰਚਾ ਹੁੰਦੀ ਹੈ। ਸੇਵਾਨਿਵ੍ਰਿਤ ਪ੍ਰਿੰਸੀਪਲ ਪ੍ਰੋਫੈਸਰ ਪਰਮਜੀਤ ਸਿੰਘ ਗਰੇਵਾਲ ਨੇ ਮੈਂਬਰਾਂ ਨਾਲ ਕਿਤਾਬ ਚਾਲੀਸ ਦਿਨ ਤੇ ਚਰਚਾ ਕੀਤੀ। ਉਹਨਾਂ ਦੱਸਿਆ ਕਿ ਨਾਵਲ ਦੇ ਰੂਪ ਵਿੱਚ ਲਿਖੀ ਗਈ ਇਸ ਕਿਤਾਬ ਦੇ ਲੇਖਕ ਡਾਕਟਰ ਗੁਰਪ੍ਰੀਤ ਸਿੰਘ ਧੁੱਗਾ ਐਮਡੀ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਧੁੱਗਾ ਕਲਾਂ ਪਿੰਡ ਦੇ ਵਾਸੀ ਹਨ ਅਤੇ ਇਸ ਸਮੇਂ ਕੈਲੀਫੋਰਨੀਆ ਯੂ ਐਸ ਏ ਵਿੱਚ ਮੁੱਖ ਚਿਕਿਤਸਕ ਨਿਰਦੇਸ਼ਕ ਦੇ ਪਦ ਤੇ ਕੰਮ ਕਰ ਰਹੇ ਹਨ। ਪ੍ਰੋਫੈਸਰ ਗਰੇਵਾਲ ਨੇ ਕਿਹਾ ਕਿ ਅੱਜ ਦੇ ਯੁੱਗ ਵਿੱਚ ਹਰ ਵਿਅਕਤੀ ਆਪਣੇ ਜੀਵਨ ਦੇ ਅਸਲ ਮਕਸਦ ਤੋਂ ਭਟਕ ਕੇ ਅੰਧਕਾਰ ਵਿੱਚ ਫਸਿਆ ਹੋਇਆ ਹੈ। ਇਸ ਨਾਵਲ ਦੀ ਰੋਮਾਂਚਕ ਕਹਾਣੀ ਪੜ੍ਹਦੇ ਹੋਏ ਉਹ ਆਤਮ ਨਿਰਣਾ, ਧੀਰਜ, ਧੈਰਜ, ਸੰਤੋਸ਼, ਕਠੋਰ ਮਿਹਨਤ, ਨਿਮਰਤਾ, ਮਾਫੀ, ਸਹਿਣਸ਼ੀਲਤਾ ਅਤੇ ਰੱਬ ਦੀ ਇੱਛਾ ਵਿੱਚ ਠਹਿਰੇ ਰਹਿਣ ਵਰਗੇ ਕਈ ਕਮੀ ਕੀਮਤੀ ਸਬਕ ਆਸਾਨੀ ਨਾਲ ਸਿੱਖ ਲੈਂਦਾ ਹੈ। ਇਸ ਕਿਤਾਬ ਦਾ ਪਹਿਲਾ ਪ੍ਰਕ- ਸੰਸਕਰਨ ਸਤੰਬਰ ਦੋ ਹਜ਼ਾਰ ਤੇਈ ਵਿੱਚ ਪ੍ਰਕਾਸ਼ਿਤ ਹੋਇਆ ਸੀ। ਇਸ ਨੂੰ ਸਾਰੀ ਉਮਰ ਦੇ ਪਾਠਕਾਂ ਵੱਲੋਂ ਬਹੁਤ ਪਸੰਦ ਕੀਤਾ ਗਿਆ, ਜਿਸ ਕਰਕੇ ਇਹ ਸਭ ਤੋਂ ਲੋਕਪ੍ਰਿਯ ਅਤੇ ਸਭ ਤੋਂ ਵੱਧ ਵਿਕਣ ਵਾਲੀ ਵਾਲੀਆਂ ਪੰਜਾਬੀ ਕਿਤਾਬਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਈ ਹੈ। ਬੁੱਕ ਕਲੱਬ ਦੀ ਮੀਟਿੰਗ ਵਿੱਚ ਮੌਜੂਦ ਮੈਂਬਰਾਂ ਵਿੱਚ doctor Mann Singh, professor Balwinder Bangar, professor doctor Puran Singh, professor Jagmohan Singh, professor Gurcharan Singh ਅਤੇ ਪ੍ਰੋਫੈਸਰ ਸੁਰਜੀਤ ਸਿੰਘ ਸ਼ਾਮਲ ਸਨ। ਕਿਤਾਬ ਪੜ੍ਹਨ ਦੀ ਸੰਸਕ੍ਰਿਤੀ ਉਤਸ਼ਾਹਤ ਕਰਨ ਵਾਲੇ ਇੱਕ ਮੈਂਬਰ ਬ੍ਰਿਜ ਭੂਸ਼ਣ ਗੋਇਲ ਨੇ ਕਿਹਾ ਕਿ ਵਿਗਿਆਨੀਆਂ, ਅਧਿਆਪਕਾਂ, ਅਰਥ ਸ਼ਾਸਤਰੀਆਂ ਅਤੇ ਬੈਂਕਰਾਂ ਦਾ ਇੱਕ ਗਿਆਨਵਾਨ ਸਮੂਹ ਸ਼ਹਿਰੀ ਜੀਵਨ ਵਿੱਚ ਦੀਆਂ ਜਟਿਲਤਾਵਾਂ ਵਿੱਚ ਕਿਤਾਬ ਪੜ੍ਹਨ ਨੂੰ ਜਿੰਦਾ ਰੱਖਣ ਦਾ ਇੱਕ ਵੱਡਾ ਕੰਮ ਕਰ ਰਿਹਾ ਹੈ।